ਹੋਰ ਕੀ ਹਾਲ ਚਾਲ ਨੇ ਵੀਰੇ?
ਵਧੀਆ ਜੀ ਵਧੀਆ।
ਔਰ ਅੱਜ ਕਿਸ ਟੌਪਿਕ 'ਤੇ ਗੱਲ ਕਰਨੀ ਹੈ?
ਸਭ ਤੋਂ ਪਹਿਲਾਂ ਵੀ ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਤੇ ਜਿਹੜੇ ਵੀ ਭਰਾ ਆਪਣੀ ਵੀਡੀਓ ਦੇਖ ਰਹੇ ਨੇ, ਜਿਵੇਂ ਆਪਾਂ ਹਰ ਵਾਰ ਦੀ ਤਰ੍ਹਾਂ ਇੱਕੋ ਗੱਲ ਰਿਪੀਟ ਕਰਦੇ ਹਾਂ ਨਾ ਵੀ ਸਾਡਾ ਜਿਹੜਾ ਚੈਨਲ ਆ ਨਾ, ਉਹਨੂੰ ਸਬਸਕ੍ਰਾਈਬ ਕਰ ਲਓ ਤੇ ਆਈਡੀ ਨੂੰ ਫੋਲੋ ਕਰ ਲਓ। ਤੇ ਅੱਜ ਦਾ ਵਿਸ਼ਾ ਜਿਹੜਾ ਤੁਸੀਂ ਕਹਿੰਦੇ ਵੀ ਕਿਹੜੇ ਵਿਸ਼ੇ ਬਾਰੇ ਗੱਲ ਕਰਨੀ ਚਾਹੁੰਦੇ ਹੋ, ਅੱਜ ਦਾ ਵਿਸ਼ਾ ਨਾ ਆਪਣਾ ਜਿਹੜਾ ਪਸ਼ੂ, ਸੋਰੀ ਪਸ਼ੂ ਨਹੀਂ, ਆਪਾਂ ਪੰਛੀਆਂ ਬਾਰੇ ਗੱਲ ਕਰਨੀ ਹੈ। ਜਿਹੜੇ ਆਪਣੇ ਪੰਛੀ ਨੇ ਹੈਗੇ, ਚਿੜੀਆਂ ਨੇ ਹੈਗੇ ਜਾਂ ਕਾਂ ਨੇ ਜਾਂ ਹੋਰ ਜਿੰਨੇ ਵੀ ਛੋਟੇ ਜਾਨਵਰ ਨੇ ਜਾਂ ਵੱਡੇ ਨੇ, ਵੀ ਉਹ ਖਤਮ ਹੁੰਦੇ ਜਾ ਰਹੇ ਨੇ ਹੈਗੇ।
ਉਹ ਕਿਉਂ ਖਤਮ ਹੁੰਦੇ ਜਾ ਰਹੇ ਨੇ? ਕੋਈ ਕਾਰਨ?
ਨਹੀਂ, ਇਹਦਾ ਕੋਈ ਕਾਰਨ ਨਹੀਂ, ਇਹਦੇ ਬਹੁਤ ਸਾਰੇ ਕਾਰਨ ਹੈਗੇ ਵੀ ਜਿਵੇਂ ਆਪਾਂ ਦੇਖੀਏ ਵੀ ਅੱਜ ਤੋਂ 10-15 ਸਾਲ ਆਪਣੇ ਕੱਚੇ ਘਰ ਹੁੰਦੇ ਸੀਗੇ, ਇੱਟਾਂ ਵਾਲੇ ਘਰ ਲਾ ਲਓ, ਆਹ ਕੱਚੇ ਬਾਲਿਆਂ ਵਾਲੇ ਘਰ ਸੀ, ਉਹਨਾਂ ਦੀਆਂ ਛੱਤਾਂ ਦੇ ਵਿੱਚ ਚਿੜੀਆਂ ਛੋਟੇ ਛੋਟੇ ਮਤਲਬ ਆਪਣੇ ਆਲ੍ਹਣੇ ਬਣਾ ਕੇ ਰਹਿੰਦੇ ਹੁੰਦੇ ਸੀ, ਛੋਟੇ ਛੋਟੇ ਚਿੜੀਆਂ।
ਹਾਂਜੀ।
ਅਤੇ ਉਹ ਹੁਣ ਤਕਰੀਬਨ ਤੁਹਾਨੂੰ ਦੇਖ ਲਓ ਵੀ ਉਹ ਦੇਖਣ ਨੂੰ ਮਿਲਦੇ ਨਹੀਂ, ਜਮੀ ਖਤਮ ਹੋ ਚੁੱਕੀਆਂ ਨੇ ਵਿਚਾਰੀਆਂ, ਪਤਾ ਨਹੀਂ ਮਰ ਗਈਆਂ ਉਹ, ਪਤਾ ਨਹੀਂ ਕਿੱਧਰ ਚਲੀਆਂ ਗਈਆਂ, ਹੈ ਨਾ। ਅਤੇ ਇਹਦਾ ਕਾਰਨ ਸਭ ਤੋਂ ਵੱਡਾ ਮੈਂ ਇਹ ਦੇਖ ਰਿਹਾ ਨਾ, ਚਲੋ ਜਿੱਥੇ ਤੱਕ ਵੀ ਮੈਨੇ ਸੋਚਿਆ ਹੈਗਾ ਜਾਂ ਮੈਂ ਇਹਦੇ ਬਾਰੇ ਨੌਲੇਜ ਹਾਸਲ ਕੀਤੀ, ਵੀ ਜਿਹੜਾ ਆਪਣਾ ਇੰਟਰਨੈਟ ਦਾ ਨੈਟਵਰਕ ਆ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਨੈਟਵਰਕ ਦਾ ਕੀ ਇਹਦੇ ਨਾਲ ਲਿੰਕ ਹੈਗਾ, ਇਹਦੇ ਨਾਲ ਨੈਟਵਰਕ ਦਾ ਬਹੁਤ ਜ਼ਿਆਦਾ ਲਿੰਕ ਹੈਗਾ। ਦੇਖੋ, ਅੱਜ ਤੋਂ ਇਹ ਸ਼ਾਇਦ ਇੰਟਰਨੈਟ ਆਏ ਨੂੰ ਮੈਨੂੰ ਲੱਗਦਾ 20-25 ਕੁ ਸਾਲ ਹੀ ਹੋਏ ਨੇ, ਬਾਹਲਾ ਟਾਈਮ ਤਾਂ ਹੋਇਆ ਨਹੀਂ ਹੈਗਾ। 1992 ਤੋਂ ਲੈ ਕੇ 2000 ਤੱਕ ਇੱਥੇ ਆਪਣਾ ਫੋਨ ਆਉਣਾ ਸ਼ੁਰੂ ਹੋਇਆ, ਉਸ ਤੋਂ ਬਾਅਦ 2G ਆਇਆ, ਫਿਰ 3G ਆਇਆ, 4G ਆਇਆ, ਫਿਰ ਹੁਣ 5G ਚੱਲ ਰਿਹਾ, ਹੁਣ ਅੱਗੇ 6G ਦੀਆਂ ਤਿਆਰੀਆਂ ਚੱਲ ਰਹੀਆਂ ਨੇਗੀਆਂ। ਅਤੇ ਜਦੋਂ 2014 ਦੇ ਵਿੱਚ ਇੰਟਰਨੈਟ, 2013-14 ਦੇ ਵਿੱਚ ਜੀਓ ਦਾ 4G internet ਆਇਆ, ਉਦੋਂ ਸਾਰੇ ਲੋਕ ਬਹੁਤ ਖੁਸ਼ ਹੋਏ, ਆਪਾਂ ਵੀ ਉਹਨਾਂ ਵਿੱਚ ਸ਼ਾਮਲ ਆਂਗੇ।
ਹਾਂਜੀ।
ਇਹ ਨਹੀਂ ਕਹਿੰਦਾ ਵੀ ਮੈਂ ਲੋਕਾਂ ਨੂੰ ਬਲੇਮ ਕਰ ਰਿਹਾ, ਮੈਂ ਵੀ ਉਹਨਾਂ ਦੇ ਵਿੱਚ ਹੀ ਹੈਗਾ। ਵੀ ਦੇਖੋ, ਜਿਹੜਾ ਇੰਟਰਨੈਟ ਹੈਗਾ, ਉਹਦੀ ਜਿਹੜਾ ਨੈਟਵਰਕ ਹੈਗਾ ਹੈ ਨਾ, ਉਹ ਇੰਨਾ ਜ਼ਿਆਦਾ ਹਾਨੀਕਾਰਕ ਹੈਗਾ ਜਿਹੜਾ ਉਹ ਜਿਹਦੇ ਨਾਲ ਜਿਹੜਾ ਆਪਣੇ ਪੰਛੀ ਨੇਗੇ ਉਹ ਪੈਰਾਲਾਈਜ਼ ਹੋ ਰਹੇ ਨੇ। ਤੁਸੀਂ ਦੇਖਿਆ ਵੀ ਕਈ ਆਪਣੇ ਕਬੂਤਰ ਵਗੈਰਾ ਹੁੰਦੇ ਨੇ ਜਾਂ ਗਟਾਰਾਂ ਹੋ ਗਈਆਂ ਜਾਂ ਛੋਟੇ ਚਿੜੀਆਂ ਹੋ ਗਈਆਂ, ਉਹਨਾਂ ਦੀ ਗਰਦਨ ਵਿੰਗੀ ਹੋ ਜਾਂਦੀ ਹੈਗੀ ਜਾਂ ਉਹ ਇਕੱਠੇ ਹੋ ਜਾਂਦੇ ਨੇਗੇ, ਅਧਰੰਗ ਹੋ ਜਾਂਦੇ ਜਿਹਨੂੰ ਪੈਰਾਲਾਈਜ਼ ਕਹਿੰਦੇ ਨੇਗੇ, ਜਾਂ ਉਹਨਾਂ ਦੇ ਜਿਹੜੇ ਲੱਤਾਂ ਨੇਗੀਆਂ ਉਹ ਕੰਮ ਕਰਨੋਂ ਹਟ ਜਾਂਦੇ ਨੇ, ਕਿਉਂਕਿ ਉਹਨਾਂ ਦੇ ਜਿਹੜੇ ਜਾਨਵਰ ਨੇ ਉਹ ਜਾ ਕੇ ਟਾਵਰਾਂ ਦੇ ਉੱਪਰ ਹੀ ਬਹਿੰਦੇ ਨੇ ਜ਼ਿਆਦਾਤਰ, ਜਾਂ ਦਰੱਖਤਾਂ 'ਤੇ ਬਹਿੰਦੇ ਨੇ ਜਾਂ ਟਾਵਰਾਂ 'ਤੇ ਬਹਿੰਦੇ ਨੇ।
ਹਾਂਜੀ।
ਹੁਣ ਆਪਾਂ ਤਾਂ ਟਾਵਰ ਤੋਂ ਕਿੱਲੋ 2 ਕਿਲੋਮੀਟਰ ਦੀ ਰੇਂਜ 'ਤੇ ਬੈਠੇ ਹੁੰਦੇ ਹਾਂ, ਉਹ ਵਿਚਾਰੇ ਉੱਪਰ ਬਹਿੰਦੇ ਜਾ ਕੇ, ਜਦ ਕਿ ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਇਹ ਸਾਡੇ ਲਈ ਹਾਨੀਕਾਰਕ ਹੈ, ਸਾਡੇ ਲਈ ਲਾਭਦਾਇਕ ਹੈਗਾ ਇਹ, ਹੈ ਨਾ। ਹੁਣ ਦੇਖੋ, ਜਦੋਂ 4G net ਆਇਆ ਤਾਂ ਸਾਰੇ ਬਹੁਤ ਖੁਸ਼ ਹੋਏ ਨੇ। ਹੁਣ ਜਦੋਂ 4G ਖਤਮ ਵੀ ਨਹੀਂ ਕਹਿ ਸਕਦੇ ਆਪਾਂ, ਮਤਲਬ ਵੀ ਹੁਣ 4G ਦੀ ਡਿਮਾਂਡ ਘੱਟ ਕੇ ਹੁਣ 5G ਚੱਲ ਰਿਹਾ ਇਸ ਟਾਈਮ, ਪੂਰੇ ਪੀਕ ਦੇ ਉੱਤੇ ਹੈਗਾ। ਹੁਣ ਜਿਹੜਾ 5G internet ਹੈਗਾ, ਉਹਦੀ ਸਪੀਡ ਤਾਂ ਬਹੁਤ ਜ਼ਿਆਦਾ ਹੈਗੀ, ਆਪਾਂ ਇਹ ਵੀ ਮੰਨਦੇ ਹੈਗੇ, ਹੈ ਨਾ, ਸਾਰੇ ਲੋਕ ਖੁਸ਼ ਵੀ ਨੇ। ਹੁਣ ਲੋਕਾਂ ਨੂੰ ਇਹ ਹੈ ਵੀ 5G ਤਾਂ ਕਿੰਨਾ ਟਾਈਮ ਹੋ ਗਿਆ ਆਏ ਨੂੰ, ਵੀ ਹੁਣ 6G ਚੱਲੇ, ਹੁਣ 6G ਦੀਆਂ ਤਿਆਰੀਆਂ ਵੀ ਚੱਲ ਰਹੀਆਂ ਨੇ ਕਿ ਹੋ ਸਕਦਾ 2027 ਜਾਂ 27 ਤਾਂ ਨਹੀਂ ਕਹਿ ਸਕਦੇ ਆਪਾਂ, ਜਦੋਂ ਵੀ ਹੋਊਗਾ ਲਾਂਚ ਹੋਊਗਾ ਉਹ। ਵੀ ਤੁਸੀਂ ਇੱਕ ਗੱਲ ਦੇਖੋ ਵੀ ਆਪਾਂ ਆਪਣੇ ਬੈਨੀਫਿਟ ਵਾਸਤੇ ਆਪਾਂ ਉਹਨਾਂ ਨੂੰ ਮਾਸੂਮਾਂ ਨੂੰ ਮਾਰ ਰਹੇ ਹੈਗੇ।
ਸਹੀ ਗੱਲ ਹੈ ਵੀਰੇ।
ਠੀਕ ਹੈ, ਸਰਕਾਰ ਇਹਦੇ ਵੱਲ ਕਿਉਂ ਨਹੀਂ ਧਿਆਨ ਦਿੰਦੀ ਹੈਗੀ? ਠੀਕ ਹੈ, ਚਲੋ 5G internet ਥੋੜ੍ਹਾ ਬਹੁਤ ਜ਼ਿਆਦਾ ਸਪੀਡ ਹੈ, 30 30 40 40 MB ਦੀ ਸਪੀਡ ਦਿੰਦਾ ਜੇ ਆਪਾਂ ਡਾਊਨਲੋਡ ਕਰਨਾ ਹੋਵੇ ਕੁਛ ਥੋੜ੍ਹਾ ਗਾ। ਉਹ ਵੀ ਤਾਂ ਟਾਈਮ ਸੀ ਜਦੋਂ 2G ਦੇ ਵਿੱਚ ਸਾਰਾ ਸਰਦਾ ਹੁੰਦਾ ਸੀਗਾ। ਅਤੇ ਇਸ ਲਈ ਮੈਂ ਇਹ ਕਹਿਣਾ ਚਾਹੁੰਦਾ ਵੀ ਦੇਖੋ, ਜਿੱਥੇ ਇੰਟਰਨੈਟ ਦਾ ਮਹੱਤਵ ਹੈਗਾ ਆਪਾਂ ਉੱਥੇ ਉਹਦੇ ਨੁਕਸਾਨ ਵੀ ਨੇਗੇ। ਮੈਂ ਇਹ ਨਹੀਂ ਕਹਿੰਦਾ, ਚਲੋ ਠੀਕ ਹੈ, ਹੁਣ ਸਾਰੇ ਜਾਣੇ ਇੰਟਰਨੈਟ 'ਤੇ ਡਿਪੈਂਡ ਨੇ, ਇੰਟਰਨੈਟ ਤੋਂ ਬਿਨਾਂ ਸਾਰਿਆਂ ਦਾ ਕਿਸੇ ਦਾ ਸਰਦਾ ਵੀ ਹੈ ਨਹੀਂ ਗਾ। ਅਤੇ ਇੱਕ ਹੋਰ ਆ, ਹੁਣ ਜਿਵੇਂ ਮੂਹਰੇ ਬਸੰਤ ਆ ਰਹੀ ਹੈਗੀ, ਬਸੰਤ ਦੇ ਉੱਤੇ ਕੀ ਹੋਣਾ ਗਾ, ਹੁਣ ਡੋਰਾਂ ਵਿਕਣੇ ਨੇ ਚਾਈਨਾ ਵਾਲੀਆਂ, ਠੀਕ ਹੈ, ਉਹ ਇੱਕ ਦੋ ਦਿਨਾਂ ਦਾ ਇੰਟਰਟੇਨਮੈਂਟ ਹੈਗਾ। ਉਹ ਡੋਰਾਂ ਇੰਨੀਆਂ ਮਤਲਬ ਜ਼ਿਆਦਾ ਪੱਕੀਆਂ ਨੇ ਹੈਗੀਆਂ ਵੀ ਜੇ ਕਿਸੇ ਆਮ ਇਨਸਾਨ ਦੇ ਗਲ 'ਚ ਪੈ ਜਾਣ ਜਾਂ ਬਾਂਹ 'ਚ ਪੈ ਜਾਣ ਤਾਂ ਉਹ ਬਾਂਹ ਦੇ ਵਿੱਚ ਵੀ ਫੱਟ ਕਰ ਦਿੰਦੇ ਨੇ, ਚੀਰਾ ਲਾ ਦਿੰਦੀਆਂ ਨੇਗੀਆਂ, ਠੀਕ ਹੈ ਜੀ। ਹੁਣ ਤੁਸੀਂ ਦੇਖੋ ਵੀ ਉਹ ਜਾਨਵਰ ਨੇ ਉੱਡਦੇ ਫਿਰਦੇ ਨੇ, ਕਿਸੇ ਦੀ ਲੱਤ 'ਚ ਪੈ ਗਈ ਡੋਰ, ਕਿਸੇ ਦੀ ਗਲ 'ਚ ਪੈ ਗਈ, ਉਹ ਵਿਚਾਰੇ ਜਿੱਥੇ ਕੇਰਾਂ ਪੈ ਗਈ ਉਹ ਉੱਥੇ ਲਮਕੀ ਜਾਂਦੇ ਨੇਗੇ, ਜਾਂ ਕਈਆਂ ਦੇ ਵਿਚਾਰੇ ਮਰ ਜਾਂਦੇ ਨੇ, ਦਮ ਘੁੱਟ ਜਾਂਦਾ ਲਾ ਲਓ, ਜਾਂ ਜਿਵੇਂ ਵੀ ਜੋ ਵੀ ਆਪਾਂ ਦੇਖਦੇ ਹਾਂ। ਹੁਣ ਸ਼ਹਿਰਾਂ ਦੇ ਵਿੱਚ ਦੇਖੋ ਤੁਸੀਂ, ਬਹੁਤ ਜ਼ਿਆਦਾ ਪਤੰਗ ਉਡਾਉਣਗੇ ਭਰਾ ਆਪਣੇ, ਅਤੇ ਉਹਨਾਂ ਨੂੰ ਇਹ ਕਹਿਣਾ ਵੀ ਇੰਟਰਟੇਨਮੈਂਟ ਦੇ ਹੋਰ ਬਹੁਤ ਜ਼ਿਆਦਾ ਸਾਧਨ ਨੇ, ਚਾਹੇ ਤੁਸੀਂ ਡੀਜੇ ਲਾ ਕੇ ਨੱਚ ਲਓ। ਇਹ ਜੇ ਤੁਸੀਂ ਪਤੰਗ ਚੜਾਉਣੇ ਤਾਂ ਕੋਈ ਇਹੋ ਜਿਹੀ ਡੋਰ ਵਰਤੋ ਜਿਹੜੀ ਮਾੜੀ ਜਿਹੀ ਖਿੱਚੇ ਤੇ ਟੁੱਟ ਜੇ। ਉਹ ਤਾਂ ਜੇ ਆਪਾਂ ਜ਼ਿਆਦਾ ਦੱਬ ਕੇ ਖਿੱਚ ਲਿਆ, ਆਪਣਾ ਹੱਥ ਵੀ ਪਾੜ ਦਿੰਦੀ ਆ। ਉਦੋਂ ਮੈਂ ਦੇਖੀ ਹੈਗੀ ਇੰਨੀ ਪੱਕੀ ਡੋਰ ਆ ਉਹ। ਤੁਸੀਂ ਵੀ ਦੇਖੀ ਹੈਗੀ।
ਹਾਂਜੀ ਹਾਂਜੀ।
ਅਤੇ ਆਪਾਂ ਮੁੜ ਕੇ ਆਉਂਦੇ ਇੰਟਰਨੈਟ ਦੇ ਉੱਤੇ ਵੀ ਦੇਖੋ, ਸਰਕਾਰ ਨੂੰ ਚਾਹੀਦਾ ਕਿ ਵੀ ਅੱਗੇ 6G launch ਹੋ ਰਿਹਾ ਹੈਗਾ, ਹੈ ਨਾ। ਚਲੋ ਆਪਾਂ ਰੋਕ ਤਾਂ ਸਕਦੇ ਹੈ ਨਹੀਂ ਆਪਾਂ ਇਹਨੂੰ ਸਰਕਾਰਾਂ ਦੇ, ਕਿਉਂਕਿ ਜਿਵੇਂ ਤੁਸੀਂ ਇੱਕ ਰੋਬੋਟ 2 ਮੂਵੀ ਦੇਖੀ ਅਕਸ਼ੇ ਕੁਮਾਰ ਦੀ, ਉਹਦੇ ਵਿੱਚ ਵੀ ਇਹੀ ਦਿਖਾਇਆ ਗਿਆ ਵੀ ਜਿਹੜੇ ਪੰਛੀ ਨੇ ਉਹ ਕਿਵੇਂ ਮਰ ਰਹੇ ਨੇ। ਉਹ ਤੁਸੀਂ ਦੇਖਿਆ ਵੀ ਵੱਡੇ ਵੱਡੇ ਕੰਪਨੀਆਂ ਦੇ ਅੱਗੇ ਜਾ ਕੇ ਪ੍ਰੋਟੈਸਟ ਕਰਦਾ ਹੈਗਾ ਅਤੇ ਉਹਦੀ ਕੋਈ ਨਹੀਂ ਸੁਣਦਾ ਹੈਗਾ, ਹੈ ਨਾ। ਇਹ ਪੰਛੀ ਆਪਾਂ ਤੋਂ ਲੈਂਦੇ ਤਾਂ ਕੁਛ ਹੈ ਨਹੀਂ ਗੇ, ਇਹ ਆਪਾਂ ਨੂੰ ਦਿੰਦੇ ਨੇ। ਹੁਣ ਤੁਸੀਂ ਸੋਚੋਗੇ ਵੀ ਸਾਨੂੰ ਦਿੰਦੇ ਕੀ ਨੇ। ਦੇਖੋ, ਸਵੇਰੇ ਸਵੇਰੇ ਲੋਕ ਉੱਠਦੇ ਸੀਗੇ ਪਹਿਲਾਂ, ਕਿੰਨੀ ਚਹਿਚਹਾਟ ਹੁੰਦੀ ਸੀਗੀ ਚਿੜੀਆਂ ਦੀ, ਚੀਂ ਚੀਂ ਕਰਦੀਆਂ, ਟੈਂ ਟੈਂ ਕਰਦੇ ਸੀਗੀਆਂ। ਹੁਣ ਜਿਵੇਂ ਆਪਣੀਆਂ ਫਸਲਾਂ ਨੇਗੀਆਂ, ਫਸਲਾਂ ਤੋਂ ਜਿਹੜੇ ਆਪਣੇ ਕੀਟਨਾਸ਼ਕ ਨੇਗੇ, ਜਿਵੇਂ ਭੈੜੀਆਂ ਸੁੰਡੀਆਂ ਹੋ ਗਈਆਂ, ਜਿਵੇਂ ਹੁਣ ਆਪਾਂ ਦੇਖਿਆ ਆਪਣੇ ਜਿਹੜਾ ਝੋਨਾ ਲੱਗਦਾ ਨਾ, ਉਹਦੇ ਬਹੁਤ ਸਪਰੇਅ ਕਰਨੀ ਪੈਂਦੀ ਹੈ। ਅਤੇ ਅੱਜ ਤੋਂ 20-30 ਸਾਲ ਪਹਿਲਾਂ ਸਪਰੇਅ ਦੀ ਕੋਈ ਲੋੜ ਨਹੀਂ ਪੈਂਦੀ ਹੁੰਦੀ ਸੀ। ਤੁਸੀਂ ਇਹ ਵੀ ਸੋਚ ਕੇ ਦੇਖੋ, ਉਹ ਸਪਰੇਅ ਦੀ ਲੋੜ ਤਾਂ ਪੈ ਰਹੀ ਹੈਗੀ ਕਿਉਂਕਿ ਜਿਹੜੇ ਉਹ ਜਾਨਵਰ ਨੇਗੇ ਉਹ ਇਹਨਾਂ ਨੂੰ ਕੀਟਨਾਸ਼ਕਾਂ ਨੂੰ ਖਾ ਜਾਂਦੇ ਸੀਗੇ। ਸੋ ਆਪਾਂ ਹੁਣ ਵੀ ਦੇਖਿਆ ਵੀ ਕਈ ਘਟਾਰਾਂ ਨੇਗੀਆਂ ਨਾ, ਉਹ ਸੁੰਡੀਆਂ ਚੱਕੀ ਫਿਰਦੀਆਂ ਹੁੰਦੀਆਂ ਨੇਗੀਆਂ, ਜਿਹਦੇ ਨਾਲ ਕੀਟਨਾਸ਼ਕਾਂ ਦੀ ਵਰਤੋਂ ਘੱਟ ਹੁੰਦੀ ਸੀ। ਇਕੱਲੇ ਇਹ ਤਾਂ ਹੈ ਨਹੀਂ ਵੀ ਕੀਟਨਾਸ਼ਕ ਨੇ ਜਿਹੜੀ ਆਪਾਂ ਦਵਾਈਆਂ ਛਿੜਕਦੇ ਹਾਂ ਕੀਟਨਾਸ਼ਕ, ਉਹ ਤਾਂ ਇਕੱਲੇ ਕੀਟਾਂ ਨੂੰ ਮਾਰ, ਜਿਹੜੇ ਆਪਣੇ ਮਿੱਤਰ ਕੀੜੇ ਹੁੰਦੇ ਨੇ ਗੰਡੋਏ ਤੱਕ, ਉਹ ਨੀਚੇ ਤੱਕ ਅਸਰ ਕਰਦੇ ਨੇ। ਜਿਹੜੀ ਮਤਲਬ ਬਹੁਤ ਤਰ੍ਹਾਂ ਦੇ ਦਵਾਈਆਂ ਆ ਰਹੀਆਂ ਨੇ ਮਾਰਕੀਟ ਦੇ ਵਿੱਚ। ਹੁਣ ਮੰਨ ਲਈ ਕਿ ਚਲੋ ਵੀ ਆਪਾਂ ਸਪਰੇਅ ਕਰਤੀ, ਉਸ ਤੋਂ ਬਾਅਦ ਕੋਈ ਪੰਛੀ ਆਇਆ, ਉਹਨੇ ਕੋਈ ਸੁੰਡੀ ਚੱਕੀ, ਉਹ ਖਾ ਗਿਆ, ਨਾਲੇ ਤਾਂ ਸੁੰਡੀ ਮਰ ਗਈ, ਨਾਲੇ ਜਾਨਵਰ ਮਰ ਗਿਆ। ਅਤੇ ਮੈਂ ਤੁਹਾਡਾ ਬਹੁਤਾ ਸਮਾਂ ਨਾ ਲੈਂਦਾ ਹੋਇਆ, ਮੈਂ ਇੱਕੋ ਬੇਨਤੀ ਕਰਨਾ ਚਾਹੁੰਦਾ ਸਰਕਾਰ ਦੇ ਅੱਗੇ ਵੀ ਦੇਖੋ, ਇੰਟਰਨੈਟ ਆ ਜਿਹੜਾ, ਇਹ ਮੈਂ ਇਹ ਨਹੀਂ ਕਹਿੰਦਾ ਵੀ ਇਹਨੂੰ ਬੰਦ ਕਰੋ, ਵੀ ਇਹਦੇ ਕੋਈ ਇਹੋ ਜਿਹਾ ਮਤਲਬ ਪ੍ਰੋਜੈਕਟ ਲਾਉਣਾ ਚਾਹੀਦਾ ਜਿਹਦੇ ਨਾਲ ਪੰਛੀਆਂ ਦੀ ਵੀ ਜਾਨ ਨੂੰ ਖਤਰਾ ਨਾ ਹੋਵੇ, ਕਿਉਂਕਿ ਇਹਦੇ ਨਾਲ ਪੰਛੀਆਂ ਦੇ ਵੀ ਮੌਤਾਂ ਹੋ ਰਹੀਆਂ ਨੇ, ਜਿਹੜੇ ਆਪਣੇ ਡੰਗਰ ਪਸ਼ੂ ਨੇਗੇ ਉਹਨਾਂ ਦੇ ਵੀ ਗਰਭ ਦੇ ਉੱਤੇ ਬਹੁਤ ਜ਼ਿਆਦਾ ਭੈੜਾ ਨੁਕਸਾਨ ਹੋ ਰਿਹਾ ਹੈਗਾ। ਪਹਿਲਾਂ ਆਪਾਂ ਸੁਣਦੇ ਹੁੰਦੇ ਸੀ ਵੀ ਜਾਨਵਰਾਂ ਦੇ ਗਰਭ ਨੂੰ ਆਪਣਾ ਖਤਰਾ ਹੈਗਾ, ਹੁਣ ਇਹ ਲੇਡੀਜ਼ ਦੇ ਉੱਤੇ ਵੀ ਹੋਣ ਲੱਗ ਰਿਹਾ ਹੈ। ਉਹ ਕਿਵੇਂ ਹੋਣ ਲੱਗ ਰਿਹਾ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈਗਾ। ਅਤੇ ਬਾਕੀ ਕੋਈ ਵੀਡੀਓ ਦੇ ਵਿੱਚ ਗਲਤੀ ਹੋਈ ਤਾਂ ਮਾਫੀ ਦਾ ਜਾਚਕ ਹਾਂ। ਧੰਨਵਾਦ।